ਪਤਾ ਉਹਦੇ ਨਾਲ ਫਰਕ ਪੈ ਜੇ।
ਨਾ ਚਾਹ ਤੇ ਤੂੰ ਰਹਿਣ ਹੀ ਦੇ, ਆ ਕੁੜੀ ਕੋਲੋਂ ਤੁਰੇ ਸੀ ਹੁਣੇ ਹੀ ਚਾਹ ਪੀ ਕੇ। ਬਾਰ-ਬਾਰ ਪੀਣ ਨੂੰ ਜੀ ਨਹੀਂ ਕਰਦਾ। ਆਪੀ ਸਿਰ ਪੀੜ ਜਿਹੜਾ ਹੁੰਦਾ ਹੈ, ਇਹ ਆਪੇ ਠੀਕ ਹੋ ਜੂ ਹੌਲੀ ਹੌਲੀ।
ਚਲੋ ਠੀਕ ਹੈ ਮਾਮੀ ਜੀ, ਐਂ ਕਰੋ ਤੁਸੀਂ ਬਿੰਦ ਝੱਟ ਆਰਾਮ ਕਰ ਲਓ, ਮੈਂ ਇੰਨੇ ਕੱਪੜੇ ਜੇ ਪ੍ਰੈਸ ਕਰ ਲਾਂ।
ਜਾ ਕਰ ਲੈ ਤੂੰ ਜਿਹੜਾ ਕੰਮ ਕਰਨਾ।
ਮਾਮੀ ਜੀ, ਕੀ ਹੋ ਗਿਆ? ਤੁਸੀਂ ਆਏ ਪਏ ਹੋ ਸਿਰ ਬੰਨੀ। ਆ ਉਦੋਂ ਤਾਂ ਲੋਟ ਸੀ ਜਦੋਂ ਆਪਾਂ ਆਏ ਆ, ਐਡੀ ਛੇਤੀ ਬੁਖਾਰ ਬਖੂਰ ਚੜ ਗਿਆ?
ਵੇ ਬੁਖਾਰ ਕਾਨੂੰ ਚੜਿਆ, ਮੇਰਾ ਤਾਂ ਸਿਰ ਫਟਣ ਤੇ ਆਇਆ ਪਿਆ। ਗੋਲੀ ਵੀ ਲੈ ਲਈ, ਉਹਦੇ ਨਾਲ ਵੀ ਭੋਰਾ ਫਰਕ ਨਹੀਂ ਪਿਆ। ਮੈਂ ਤਾਂ ਬਾਹਲੀ ਔਖੀ ਆ।
ਪਰ ਮਾਮੀ ਜੀ, ਇਹ ਅਚਾਨਕ ਕਿਵੇਂ ਹੋ ਗਿਆ? ਜਦੋਂ ਆਪਾਂ ਉੱਥੇ ਭੈਣ ਕੋਲੇ ਸੀ, ਉਹ ਤਾਂ ਤੁਸੀਂ ਜਮੀ ਠੀਕ ਤੇ ਆ, ਨਾਲੇ ਜਦੋਂ ਮੈਂ ਤੁਹਾਨੂੰ ਉਤਾਰ ਕੇ ਗਿਆ ਇੱਥੇ, ਉਦੋਂ ਵੀ ਚੰਗੇ ਭਲੇ ਸੀ। ਇਹ ਕਿਤੇ ਬੀਪੀ ਤਾਂ ਨਹੀਂ ਘਟ ਗਿਆ? ਆਪਾਂ ਚੈੱਕ ਕਰਾਏ ਆਉਂਦੇ ਆ ਜੇ ਕਹੋ ਤੁਸੀਂ।
ਵੇ ਪਤਾ ਨਹੀਂ ਬੀਪੀ ਘਟਿਆ ਕਿ ਵਧਿਆ। ਜਦੋਂ ਮੈਨੂੰ ਤੂੰ ਤਾਰ ਕੇ ਗਿਆ, ਮੈਂ ਘਰੇ ਆਈ ਆ, ਮੂਹਰੇ ਤੇਰੀ ਭੂਆ ਆਈ ਬੈਠੀ ਸੀ। ਇਹ ਸਾਰੇ ਸਿਆਪੇ ਉਹਦੇ ਹੀ ਛੇੜੇ ਹੋਏ ਨੇ।
ਹੈਂ, ਭੂਆ ਹੀ ਹੋਈ ਸੀ? ਪਰ ਮਾਮੀ ਜੀ, ਉਹ ਕੀ ਕਰਨ ਆਈ ਸੀ? ਨਾਲੇ ਤੁਹਾਨੂੰ ਇਹੋ ਜਿਹਾ